ਸਤਨਾਮ ਸਤਨਾਮ ਸਤਨਾਮ।
ਨਿਤ ਨਵੀਂ ਵੀਡੀਓ ਅੱਖਰ ਬੋਲਦੇ ਭਾਗ ਸਤਾਸੀ ਵਿੱਚ ਆਪ ਜੀ ਦਾ ਸਵਾਗਤ ਹੈ ਜੀ। ਲਓ ਜੀ, ਸਰਵਣ ਕਰੋ। ਪਹਿਲਾਂ ਗੁਰਸ਼ਬਦ ਵਿਚਾਰ, ਦੂਸਰਾ ਅੱਜ ਦਾ ਵਿਚਾਰ, ਬਾਬਾ ਜੀ ਦੇ ਟੋਟਕੇ, ਬਾਬਾ ਜੀ ਦਾ ਸੁਨੇਹਾ ਅਤੇ ਅੰਤ ਵਿੱਚ ਵਿਆਹ ਸ਼ਾਦੀ ਦੇ ਇਸ਼ਤਿਹਾਰ। ਪਹਿਲਾਂ ਗੁਰਸ਼ਬਦ ਵਿਚਾਰ। ਏਕ ਓੰਕਾਰ ਸਤਿਗੁਰ ਪ੍ਰਸਾਦ। ਅਨੇਕ ਉਪਾਵੀ ਰੋਗ ਨਾ ਜਾਏ, ਰੋਗ ਮਿਟੈ ਹਰ ਅਵਖਦ ਲਾਏ। ਜਿਹੜਾ ਰੋਗ ਅਨੇਕਾਂ ਹੀਲਿਆਂ ਨਾਲ ਦੂਰ ਨਹੀਂ ਹੁੰਦਾ, ਉਹ ਰੋਗ ਪ੍ਰਭੂ ਦੀ ਨਾਮ ਰੂਪੀ ਦਵਾਈ ਵਰਤਿਆਂ ਮਿਟ ਜਾਂਦਾ ਹੈ। The disease which cannot be cured by all sorts of remedies, it is cured only by taking the medicine of the Lord's name. ਅੱਜ ਦਾ ਵਿਚਾਰ। ਅੱਜ ਕੱਲ੍ਹ ਬਹੁਤਾ ਖੁਸ਼ ਹੋਣਾ ਵੀ ਸਹੀ ਨਹੀਂ ਹੈ, ਕਿਉਂਕਿ ਲੋਕਾਂ ਨੂੰ ਮਾੜਾ ਖਾਣਾ ਤਾਂ ਹਜ਼ਮ ਹੋ ਜਾਂਦਾ ਹੈ, ਪਰ ਕਿਸੇ ਦੀਆਂ ਖੁਸ਼ੀਆਂ ਹਜ਼ਮ ਨਹੀਂ ਹੁੰਦੀਆਂ। ਬਾਬਾ ਜੀ ਦੇ ਟੋਟਕੇ। ਲੌਕੀ ਨੂੰ ਸੁਕਾ ਕੇ ਨਾਰੀਅਲ ਦੇ ਤੇਲ ਵਿੱਚ ਉਬਾਲੋ। ਇਸ ਤੇਲ ਨੂੰ ਛਾਣ ਕੇ ਬੋਤਲ ਵਿੱਚ ਭਰ ਲਓ। ਇਸ ਤੇਲ ਨਾਲ ਮਾਲਿਸ਼ ਕਰਨ ਨਾਲ ਚਿੱਟੇ ਵਾਲ ਕਾਲੇ ਹੋਣ ਲੱਗਦੇ ਹਨ। ਬਾਬਾ ਜੀ ਦਾ ਸੁਨੇਹਾ ਆਤਮਿਕ ਸ਼ਾਂਤੀ ਲਈ। ਗੁਰਸ਼ਬਦ ਵਿਚਾਰ ਮਨ ਦੀ ਸ਼ਾਂਤੀ ਲਈ। ਅੱਜ ਦਾ ਵਿਚਾਰ ਦੇਹ ਅਰੋਗਤਾ ਲਈ। ਬਾਬਾ ਜੀ ਦੇ ਟੋਟਕੇ ਨਿਤ ਸਰਵਣ ਕਰੋ ਜੀ ਤੇ ਅੱਗੇ ਸ਼ੇਅਰ ਕਰੋ ਜੀ। ਰਿਸ਼ਤੇ ਹੀ ਰਿਸ਼ਤੇ। Australia, New Zealand, U K, Canada, America ਅਤੇ ਇੰਡੀਅਨ ਹਰ ਜਾਤੀ ਦੇ ਸਿਰਫ ਸਿੱਖ ਕਲੀਨਸ਼ੇਵ ਸਿੱਖ ਪਰਿਵਾਰਾਂ ਲਈ ਹਜ਼ਾਰਾਂ ਰਿਸ਼ਤੇ ਮੌਜੂਦ। ਪਹਿਲਾਂ ਬਾਇਓਡਾਟਾ ਸਾਨੂੰ ਭੇਜੋ, ਫਿਰ ਅਸੀਂ ਰਿਸ਼ਤਿਆਂ ਦੀ ਇੱਕ ਲੰਬੀ ਲਿਸਟ ਆਪ ਜੀ ਨੂੰ ਭੇਜਾਂਗੇ। ਲਿਸਟ ਵਿੱਚੋਂ ਰਿਸ਼ਤੇ ਪਸੰਦ ਕਰੋ ਅਤੇ ਦੂਜੀ ਧਿਰ ਨਾਲ ਸਿੱਧੀ ਗੱਲ ਕਰੋ ਜੀ। ਹਰ ਜਾਤੀ ਦੇ ਸਿਰਫ ਸਿੱਖ ਪਰਿਵਾਰ ਦੇ ਰਿਸ਼ਤਿਆਂ ਲਈ ਸਾਡੀ ਵੈਬਸਾਈਟ W W W dot babaji shaadi dot com। ਖੁਸ਼ਖਬਰੀ, ਖੁਸ਼ਖਬਰੀ! ਨਿੱਤ ਨਵੇਂ ਅਗਲੇ ਇਹਨਾਂ ਨੀਲੇ ਪੇਜਾਂ ਵਿੱਚ ਅਗਰ ਤੁਸੀਂ ਵੀ ਇਸ ਤਰ੍ਹਾਂ ਦਾ ਇਸ਼ਤਿਹਾਰ ਫਰੀ ਵਿੱਚ ਲਗਵਾਉਣਾ ਚਾਹੁੰਦੇ ਹੋ, ਤਾਂ ਆਪਣਾ ਬਾਇਓਡਾਟਾ ਹੇਠਾਂ ਦਿੱਤੇ ਨੰਬਰ ਤੇ WhatsApp ਕਰੋ ਜੀ। ਨੋਟ: ਤੁਹਾਨੂੰ ਇਹਨਾਂ ਨੀਲੇ ਪੇਜਾਂ ਵਿੱਚੋਂ ਅਗਰ ਕੋਈ ਪ੍ਰੋਫਾਈਲ ਪਸੰਦ ਆਉਂਦੀ ਹੈ, ਤਾਂ ਤੁਸੀਂ WhatsApp message ਜਾਂ ਵਾਇਸ ਮੈਸੇਜ ਦੁਆਰਾ ਸਾਨੂੰ ਪ੍ਰੋਫਾਈਲ I D number ਭੇਜੋ। ਅਸੀਂ ਉਹਨਾਂ ਦਾ ਮੋਬਾਈਲ ਨੰਬਰ, ਜੋ ਕਿ ਸਾਡੇ ਰਿਕਾਰਡ ਵਿੱਚ ਹੈ, ਆਪ ਜੀ ਨੂੰ ਦੇਵਾਂਗੇ। ਆਪ ਜੀ ਦੂਜੀ ਧਿਰ ਨਾਲ ਸਿੱਧੀ ਗੱਲ ਕਰੋ ਜੀ। ਧੰਨਵਾਦ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਜੀ। ਧੰਨ ਵਾਹਿਗੁਰੂ, ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਓ।
ਤੂੰ ਸਮਰੱਥ ਅਕਥ ਅਗੋਚਰ, ਜੀਉ ਪਿੰਡ ਤੇਰੀ ਰਾਸ। ਰਹਿਮ ਤੇਰੀ ਸੁਖ ਪਾਇਆ ਸਦਾ, ਰਹਿਮ ਤੇਰੀ ਸੁਖ ਪਾਇਆ ਸਦਾ, ਨਾਨਕ ਕੀ ਅਰਦਾਸ। ਆਨੰਦ ਗੁਣੀ ਨਿਦਾਨ ਗੁਰੂ ਗਰੀਬ ਨਿਵਾਜ ਜੀਓ। ਸਾਰੀ ਸੰਗਤ ਗੱਜ ਕੇ ਬੋਲਣਾ ਜੀ, ਸਤਨਾਮ ਸ੍ਰੀ ਵਾਹਿਗੁਰੂ ਜੀ।
ਭੰਡ ਮੂਆ ਭੰਡ ਭਾਲੀਐ, ਭੰਡ ਮੂਆ ਭੰਡ ਭਾਲੀਐ, ਭੰਡ ਹੋਵੇ ਬੰਦਾਨ। ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਭੰਡ ਜੰਮੀਐ ਭੰਡ ਨਿੰਮੀਐ, ਭੰਡ ਮੰਗਣ ਵੀ ਆਹੋ।
ਭੰਡੋ ਹੋਵੇ ਦੋਸਤੀ, ਭੰਡੋ ਚੱਲੇ ਰਾਹੋ।
ਭੰਡ ਜੰਮੀਐ ਭੰਡ ਨਿੰਮੀਐ, ਭੰਡ ਮੰਗਣ ਵੀ ਆਹੋ।
ਭੰਡੋ ਹੋਵੇ ਦੋਸਤੀ, ਭੰਡੋ ਚੱਲੇ ਰਾਹੋ।
ਭੰਡ ਮੂਆ ਭੰਡ ਭਾਲੀਐ,
ਭੰਡ ਮੁਆ ਭੰਡ ਭਾਲੀਐ,
ਭੰਡ ਹੋਵੇ ਬੰਦਾਨ।
ਸੋ ਕਿਉ ਮੰਦਾ ਆਖੀਐ
ਜਿਤ ਜੰਮੈ ਰਾਜਾਨ। ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਭੰਡੋ ਹੀ ਭੰਡ ਉਪਜੈ, ਭੰਡੋ ਬਾਜ ਨ ਕੋਏ।
ਨਾਨਕ ਭੰਡੈ ਬਾਹਰਾ, ਏਕੋ ਸੱਚਾ ਸੋਏ।
ਭੰਡੋ ਹੀ ਭੰਡ ਉਪਜੈ, ਭੰਡੈ ਬਾਜ ਨ ਕੋਏ।
ਨਾਨਕ ਭੰਡੈ ਬਾਹਰਾ, ਏਕੋ ਸੱਚਾ ਸੋਏ।
ਭੰਡ ਮੂਆ ਭੰਡ ਭਾਲੀਐ,
ਭੰਡ ਮੁਆ ਭੰਡ ਭਾਲੀਐ,
ਭੰਡ ਹੋਵੇ ਬੰਦਾਨ। ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ।
ਜਿਤ ਮੁਖ ਸਦਾ ਸਲਾਹੀਐ ਭਾਗਾ ਰਤੀ ਚਾਰ।
ਨਾਨਕ ਤੇ ਮੁਖ ਊਜਲੇ ਤਿਤ ਸੱਚੇ ਦਰਬਾਰ।
ਜਿਤ ਮੁਖ ਸਦਾ ਸਲਾਹੀਐ ਭਾਗਾ ਰਤੀ ਚਾਰ।
ਨਾਨਕ ਤੇ ਮੁਖ ਊਜਲੇ ਤਿਤ ਸੱਚੇ ਦਰਬਾਰ।
ਭੰਡ ਮੂਆ ਭੰਡ ਪਾਲੀਐ,
ਭੰਡ ਮੂਆ ਭੰਡ ਪਾਲੀਐ,
ਭੰਡ ਹੋਵੇ ਬੰਦਾਨ।
ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ।
ਇਹ ਵੀਡੀਓ ਆਪ ਜੀ ਨੂੰ ਕਿਹੋ ਜਿਹੀ ਲੱਗੀ? ਵੀਡੀਓ ਪਸੰਦ ਆਈ, ਇਸ ਨੂੰ ਲਾਈਕ, ਅੱਗੇ ਸ਼ੇਅਰ ਜ਼ਰੂਰ ਕਰਿਓ ਜੀ। ਬਾਬਾ ਜੀ ਚੈਨਲ ਤੇ ਨਿੱਤ ਨਵੀਂ ਵੀਡੀਓ ਦੇਖਣ ਵਾਸਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ। ਆਪ ਜੀ ਦੀ ਬਹੁਤ ਬਹੁਤ ਮਿਹਰਬਾਨੀ, ਧੰਨਵਾਦ, ਸ਼ੁਕਰੀਆ, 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 ਸ਼ੁਕਰੀਆ।